ਤਿੰਨ ਵਿਅਕਤੀ ਮੋਟਰਸਾਈਕਲ ਤੇ, ਤੇ ਉਸ ਵੇਲੇ ਉਹਨਾਂ ਨੇ ਗੋਲੀਆਂ ਜਿਹੜੀਆਂ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ, ਵੀਹ ਪੱਚੀ ਫਾਇਰ
ਹਾਂਜੀ,
ਕੱਲ ਨੂੰ ਸਾਨੂੰ ਘਰਾਂ 'ਚ ਆਣ ਕੇ ਮਾਰ ਦੇਣਗੇ, ਸਾਡੇ ਬੱਚਿਆਂ ਨੂੰ। ਹੋਰ ਕੀ ਰਹਿ ਗਿਆ ਸਾਡੇ ਪਿੱਛੇ? ਆਹ ਬੱਚਾ ਕੱਲ ਵਿਚਾਰਾ ਸੇਵਾ ਕਰਦੇ ਨੂੰ ਮਾਰਤਾ, ਕੱਲ ਨੂੰ ਸਾਨੂੰ ਗੁਰਦੁਆਰੇ 'ਚ ਵੜ ਵੜ ਕੇ ਮਾਰ ਦੇਣਗੇ।
ਇਹ ਤਾਂ ਹੁਣ
ਫੇਰ
ਸਰਕਾਰ ਕੋਲ ਠੱਲ ਨਹੀਂ ਪੈਂਦੀ। ਕੀ ਗੱਲ, ਚੌਂਕ ਵਾਲੀ ਪੁਲਿਸ ਸੁੱਤੀ ਆ ਜਾਂ ਕੋਈ ਵੀ ਐਮਐਲਏ ਸੁੱਤੇ ਆ?
ਕਿਹੜੀ ਆਹ ਕਰਤਾ, ਆਹ ਕਰਦੇ, ਜੇ ਕਰਦੇ, ਆਹ ਸਵਾਹ ਕਰਦੇ, ਕੱਲ ਉੱਥੇ ਮਾਰਤਾ, ਜਿੱਥੇ ਮਾਰ।
ਪਿੰਡ ਚੁੰਗ ਵਿਖੇ ਜੋ ਕਿ ਇੱਥੇ ਲੰਗਰ ਲੱਗਾ ਹੈ ਹੋਲੇ ਮਹੱਲੇ ਦੇ ਸਬੰਧ ਦੇ ਵਿੱਚ, ਜਿੱਥੇ ਆ ਪ੍ਰਬੰਧਕ ਬੈਠੇ ਨੇ ਤੇ ਹੋਲੇ ਮਹੱਲੇ ਦੇ ਸਬੰਧ ਦੇ ਵਿੱਚ ਇੱਥੇ ਲੰਗਰ ਲਗਾਇਆ ਗਿਆ ਸੰਗਤਾਂ ਦੇ ਜਿਹੜਾ ਵਾ ਸਹਿਯੋਗ ਦੇ ਨਾਲ। ਹੁਣ ਦੇਖਣ ਵਾਲੀ ਗੱਲ ਹੈ ਕਿ ਲੰਗਰ ਸ਼ੁਰੂ ਹੁੰਦਿਆਂ ਹੀ ਇੱਥੇ ਇੱਕ ਜਿਹੜਾ ਨੌਜਵਾਨ ਚੁੰਗ ਪਿੰਡ ਦਾ ਹੀ ਆ, ਵਿੱਕੀ, ਕੁਲਵਿੰਦਰ ਸਿੰਘ ਵਿੱਕੀ, ਜਿਹੜਾ ਕਿ ਇੱਥੇ ਲੰਗਰ ਦੇ ਸੇਵਾ ਕਰ ਰਿਹਾ ਸੀਗਾ। ਸੇਵਾ ਦੌਰਾਨ ਜਿਹੜੀ ਆ ਉਹਦੀ ਕੁਝ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਹੈ, ਜਿੱਥੇ ਕਿ ਹਾਲ ਲੰਗਰ ਛਕਣ ਵਾਲਿਆਂ ਦਾ ਖਚਾ ਖਚ ਹਾਲ ਭਰਿਆ ਸੀਗਾ, ਲੰਗਰ ਛਕ ਰਹੇ ਸੀਗੇ ਲੋਕ ਤੇ ਜਿਹੜਾ ਜਾਪ ਕਰ ਰਹੇ ਸੀਗੇ, ਤੇ ਅਚਾਨਕ ਜਦੋਂ ਗੋਲੀਬਾਰੀ ਚੱਲੀ ਆ ਤੇ ਜਿਹੜਾ ਲੰਗਰ ਹਾਲ ਬਿਲਕੁਲ ਖਾਲੀ ਹੋ ਗਿਆ, ਲੋਕ ਸੜਕਾਂ ਦੇ ਉੱਤੇ ਆ ਗਏ ਨੇ। ਉਸੇ ਤਰ੍ਹਾਂ ਲੋਕ ਡਰੇ ਸਹਿਮੇ ਜਿਹੜੇ ਅੱਜ ਬੈਠੇ ਨੇ ਕਿ ਕਿਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ ਕਿ ਲੰਗਰਾਂ ਦੇ ਵਿੱਚ ਵੀ ਲੋਕ ਸੇਫ ਨਹੀਂ ਰਹੇ, ਜਿੱਥੇ ਕਿ ਇੱਕ ਸੇਵਾ ਦਾ ਦਾਰੋਮਦਾਰ ਚੱਲਦਾ ਹੈ। ਹਾਲਾਤ ਇਹੋ ਜਿਹੇ ਪੈਦਾ ਹੁੰਦੇ ਜਾ ਰਹੇ ਨੇ ਕਿ ਲੋਕ ਲੰਗਰਾਂ ਦੇ ਵਿੱਚ ਸੇਫ ਨਹੀਂ, ਕਿ ਜਿਹੜੀਆਂ ਤਾਬੜਤੋੜ ਦਿਨ ਦਿਹਾੜੇ ਗੋਲੀਆਂ ਚਲਾਉਣੀਆਂ, ਨੁਕਸਾਨ ਕਰ ਦੇਣਾ, ਨੌਜਵਾਨਾਂ ਦੇ ਕਤਲ ਕਰ ਦੇਣੇ, ਕਿ ਇਹ ਸ਼ੱਕ ਦੇ ਘੇਰੇ ਚ ਆਉਂਦੀ ਕਿ ਸਰਕਾਰ ਇਹਨਾਂ ਜਿਹੜਾ ਕਿਉਂ ਨਹੀਂ ਕਰ ਰਹੀ, ਪੁਲਿਸ ਕਿਸੇ ਸ਼ੱਕ ਦੇ ਘੇਰੇ ਚ ਆਉਂਦੀ ਆ। ਪੁਲਿਸ ਜਿਹੜੀ ਆ ਲਾ ਐਂਡ ਆਰਡਰ ਜਿਹੜਾ ਬਿਲਕੁਲ ਨਾਕਾਮ ਹੁੰਦਾ ਨਜ਼ਰ ਆ ਰਿਹਾ। ਜਿੱਥੇ ਜੇ ਦੇਖਦੇ ਹਾਂ ਇੱਧਰ ਸਬਜ਼ੀਆਂ ਦੀ ਕਟਾਈ ਹੋ ਰਹੀ ਸੀ, ਸਾਡੀਆਂ ਭੈਣਾਂ ਜਿਹੜੀਆਂ ਉਸੇ ਤਰ੍ਹਾਂ ਡਰੀਆਂ ਸਹਿਮੀਆਂ ਜਿਹੜੀਆਂ ਅੱਜ ਬੈਠ ਗਈਆਂ ਨੇ ਕਿ ਕੀ ਹਾਲਾਤ ਜਿਹੜਾ ਪੈਦਾ ਹੋ ਗਿਆ ਕਿ ਇੱਕ ਪਿੰਡ ਦੇ ਨੌਜਵਾਨ ਦਾ ਜਿਹੜਾ ਦਿਨ ਦਿਹਾੜੇ ਕਤਲ ਹੋ ਗਿਆ। ਤੁਸੀਂ ਲੰਗਰ ਪਕਾ ਰਹੇ ਸੀ, ਸੇਵਾ ਕਰ ਰਹੇ ਛਕ
ਵੇਖੋ, ਬੜਾ ਬਹੁਤ ਵਧੀਆ ਲੰਗਰ ਚੱਲ ਰਿਹਾ ਸੀ। ਇੱਕਦਮ ਇੱਥੇ ਹੁਣੇ ਚਾਹ ਦਾ ਲੰਗਰ ਛਕਾਉਣ ਲੱਗੇ ਤੇ ਉੱਧਰੋਂ ਇੰਜ ਆਵਾਜ਼ ਆ ਵੀ ਜਿਵੇਂ ਪਟਾਕੇ ਚੱਲ ਰਹੇ ਆ। ਪਰ ਜਦੋਂ ਸਾਰੀ ਸੰਗਤ ਉਧਰ ਨੂੰ ਭੱਜੀ, ਜਾ ਕੇ ਵੇਖਿਆ ਲਹੂ ਲੁਹਾਨ ਉਹ ਬੱਚਾ ਪਿਆ, ਵੀ ਸਾਰਾ ਮਾਹੌਲ ਹੀ ਇੱਕਦਮ ਠੰਡਾ ਕਰਤਾ, ਵੀ ਕੁਛ ਵੀ ਨਹੀਂ ਰਿਹਾ।
ਠੰਡਾ।
ਇੱਕ ਗੁਰੂ ਦਾ ਲੰਗਰ ਹਰ ਸਾਲ ਇੱਥੇ ਚੱਲਦਾ।
ਐਤਕੀ ਬਹੁਤ ਧੱਕਾ ਹੀ ਹੋ ਗਿਆ ਸਾਡੇ ਨਾਲ ਤੇ ਧੱਕਾ ਹੀ ਹੋ ਗਿਆ।
ਮਤਲਬ ਇਸ ਤਰ੍ਹਾਂ ਦਾ ਮਾਹੌਲ ਹੈ ਕਿ ਕੁਝ ਵੀ ਨਹੀਂ ਚੰਗਾ ਲੱਗ ਰਿਹਾ ਇਸ ਟਾਈਮ। ਇੱਕ ਗਰੀਬ ਪਰਿਵਾਰ, ਮਾਂ ਦੀ ਮਿਹਨਤ ਕਰਕੇ ਬੱਚੇ ਪਾਲੇ ਤੇ ਬਰਬਾਦ ਕਰਤਾ ਉਹਨਾਂ ਨੇ ਉਹਨਾਂ ਇਸ ਪਿੰਡ ਦਾ, ਚੂੰਗ ਪਿੰਡ ਦਾ।
ਇਸ ਪਿੰਡ ਦਾ ਸੀ ਲੜਕਾ? ਕਿੰਨੇ ਭੈਣ ਭਰਾ ਨੇ?
ਦੋ ਭਰਾ ਤੇ ਇੱਕ ਭੈਣ।
ਤੇ ਮਾਤਾ ਪਿਤਾ ਉਹਨਾਂ ਦੇ?
ਨਹੀਂ, ਬਾ- ਅਹ ਉਹਨਾਂ ਦੇ ਪਾਪਾ ਨਹੀਂ ਹੈਗੇ, ਮੰਮਾ ਹੀ ਆ ਸਿਰਫ।
ਉਹ ਦੇਖ ਰਹੇ ਹੈ ਕਿ ਜਿੱਥੇ
ਇੱਕ ਮਤਲਬ ਨਾਰਮਲ ਫੈਮਿਲੀ ਨਾਲ ਬਿਲੋਂਗ ਕਰਨ ਵਾਲਾ ਬੱਚਾ ਤੇ ਹਾਏ,
ਕਹਿਣਾ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਕੀ ਕਹਿ ਸਕਦੇ ਵੀ ਕੁਝ ਵੀ ਨਹੀਂ, ਹੱਲ ਹੀ ਨਹੀਂ ਇਸ ਚੀਜ਼ ਦਾ। ਇਹ ਵੀ ਪਤਾ ਕਿ ਕੋਈ ਹੱਲ ਨਹੀਂ ਹੋਣਾ। ਨਾਲ ਹੀ ਤੇ ਕੱਲ ਸਾਡੇ ਖੱਬੇ ਪਿੰਡ ਵਿੱਚ ਇਹੋ ਹੀ ਵਾਰਦਾਤ ਵਾਪਰੀ, ਉਹੀ ਸੇਮ ਸਾਡੇ ਨਾਲ ਇੱਥੇ ਬੀਤ ਗਈ ਹੈ।
ਸਤਨਾਮ ਸਿੰਘ ਜੀ।
ਤੇ ਕੀ ਘਟਨਾ ਵਾਪਰੀ ਹੈ?
ਇਹ ਜੀ ਮੁੰਡਾ ਸੇਵਾ ਕਰ ਰਿਹਾ ਸੀ ਲੰਗਰ ਵਿੱਚ, ਇਹਦਾ ਨਾਂ ਵਿੱਕੀ ਆ।
ਹਾਂਜੀ, ਕਿੱਥੋਂ ਦਾ ਜੀ ਰਹਿਣ ਵਾਲਾ ਵਿੱਕੀ?
ਇਹ ਚੁੰਗਾ ਦੇ ਰਹਿਣ ਵਾਲਾ ਜੀ,
ਚੂੰਗ ਦਾ। ਪਿਤਾ ਦਾ ਨਾਂ ਕੀ ਉਹਨਾਂ?
ਬਲਦੇਵ ਸਿੰਘ।
ਬਲਦੇਵ ਸਿੰਘ। ਵਿੱਕੀ ਪੁੱਤਰ ਬਲਦੇਵ ਸਿੰਘ, ਪਿੰਡ ਚੂੰਗ ਦਾ ਜੀ। ਹਾਂਜੀ।
ਹਾਂਜੀ,
ਤੇ ਕੀ ਘਟਨਾ ਕੀ ਵਾਪਰੀ ਹੈ, ਕੀ ਭਾਣਾ ਵਾਪਰਿਆ?
ਇਹ ਜੀ ਲੰਗਰ ਇੱਥੋਂ ਆਪਣੇ ਡਿਆ ਸੇਵਾ ਕਰਨ, ਸੇਵਾ ਕਰਦਾ ਕਰਦਾ ਇੱਥੇ ਆਇਆ ਵਾ, ਇਧਰੋਂ ਉਦੋਂ ਨੂੰ ਆਏ ਆ ਤਿੰਨ ਵਿਅਕਤੀ ਮੋਟਰਸਾਈਕਲ ਤੇ, ਤੇ ਉਸ ਵੇਲੇ ਉਹਨਾਂ ਨੇ ਗੋਲੀਆਂ ਜਿਹੜੀਆਂ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ, ਵੀਹ ਪੱਚੀ ਫਾਇਰ ਕੀਤੇ ਆ ਤੇ ਉਹ ਉੱਥੇ ਢੇਰੀ ਕਰ
ਹਾਂਜੀ, ਅੱਛਾ ਜੀ।
ਕੱਲ ਨੂੰ ਸਾਨੂੰ ਘਰਾਂ ਜਾਣ ਕੇ ਮਾਰ ਜਾਣਗੇ ਸਾਡੇ ਬੱਚਿਆਂ ਨੂੰ, ਹੋਰ ਕੀ ਰਹਿ ਗਿਆ ਸਾਡੇ ਪਿੱਛੇ? ਆ ਬੱਚਾ ਕੱਲ ਆ ਵਿਚਾਰਾ ਸੇਵਾ ਕਰਦੇ ਨੂੰ ਮਾਰਤਾ, ਕੱਲ ਨੂੰ ਸਾਨੂੰ ਗੁਰਦੁਆਰੇ ਚ ਵੜ ਵੜ ਕੇ ਮਾਰ ਦੇਣਗੇ।
ਇਹ ਤਾਂ ਹੁਣ।
ਫੇਰ ਕਿਹੜੀ ਫਿਰ ਇਸ ਚੀਜ਼ ਤੇ ਠੱਲ ਵੀ ਤਾਂ ਕੋਈ ਪੈਣੀ ਚਾਹੀਦੀ ਹੈ ਨਾ। ਉੱਤੋਂ ਕਹਿ ਰਹੇ ਨੇ ਕੋਠੀਆਂ ਢਾਹ ਕਰਦੇ, ਗੰਦ ਸਾਡੇ ਇਲਾਕੇ ਤੋਂ ਕਿਉਂ ਨਹੀਂ ਮੁੱਕਦਾ? ਸਾਡੇ ਇਲਾਕੇ ਤੋਂ ਇਹ ਚੀਜ਼ ਕਿਉਂ ਨਹੀਂ ਮੁੱਕ ਰਹੀ, ਸਾਨੂੰ ਦੱਸੋ। ਸਾਡੇ ਇਲਾਕੇ 'ਚ ਨਸ਼ੇ ਵਾਲਾ ਕੰਮ ਕਿਉਂ ਨਹੀਂ ਮੁੱਕ ਰਿਹਾ? ਸਾਡੇ ਸ਼ਰੇਆਮ ਚੱਲ ਰਿਹਾ, ਲੇਕਿਨ ਕੀ ਕਰ ਰਹੀ ਸਰਕਾਰ, ਸਾਨੂੰ ਪਤਾ ਲੱਗੇ। ਅਸੀਂ ਜਨਤਾ ਵਾ ਤੁਹਾਡੀ, ਅਸੀਂ ਵੋਟਾਂ ਪਾਈਆਂ, ਲੇਕਿਨ ਸਾਨੂੰ ਦੱਸੋ ਸਰਕਾਰਾਂ ਤੇ ਲੇਕਿਨ ਕੀ ਬਣ ਜਾਂਦੀ। ਵੋਟਾਂ ਕਿਸੇ ਨੇ ਪਾਈਆਂ, ਲੇਕਿਨ ਹੈ ਪੰਜਾਬ ਦੀ ਸਰਕਾਰ, ਉਹਨੇ ਸਾਰਿਆਂ ਨੇ ਵੋਟਾਂ ਦਿੱਤੀਆਂ। ਇਹ ਨਹੀਂ ਅੱਜ ਮੈਂ ਚਲੋ ਕਿਸੇ ਨੂੰ ਦਿੱਤੀਆਂ, ਲੇਕਿਨ ਕੱਲ ਨੂੰ ਜਦ ਚੰਗਾ ਕਰੂ ਸਰਕਾਰ ਤੇ ਕੱਲ ਨੂੰ ਅਸੀਂ ਵੀ ਦੇ ਸਕਦੇ ਹਾਂ, ਲੇਕਿਨ ਸਰਕਾਰ।
ਸੋ ਇੱਕ ਪਾਸੇ ਚੱਲ ਰਿਹਾ ਹੈ ਯੁੱਧ ਨਸ਼ਿਆਂ ਵਿਰੁੱਧ ਤੇ ਪਰ ਜਿਹੜੀ ਆ ਸਰਕਾਰ ਜੀ ਜਾਗੋ, ਇਹ ਕੀ ਹੋ ਰਿਹਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿੱਥੇ ਸ਼ਰੇਆਮ ਗੁੰਡਾਗਰਦੀ ਹੋ ਰਹੀ, ਲੁੱਟਾਂ ਖੋਹਾਂ ਹੋ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਉੱਥੇ ਅੱਜ ਹੱਦ ਬੇਹੰਤਾ ਹੋ ਗਈ ਕਿ ਜਿੱਥੇ ਲੰਗਰਾਂ ਦੇ ਵਿੱਚ ਲੋਕ ਸੇਵਾ ਕਰ ਰਹੇ, ਲੰਗਰਾਂ ਦੀ ਸੇਵਾ ਕਰਦਿਆਂ ਇੱਕ ਨੌਜਵਾਨ ਦਾ ਕਤਲ ਕਰ ਦੇਣਾ ਅਤੀ ਮੰਦਭਾਗਾ ਹੈ।
ਮਹਿੰਗਾ ਸਿੰਘ ਸਰਪੰਚ ਪਿੰਡ ਚੋਂਗ ਸਾਹਿਬ।
ਤੇ ਕੀ ਘਟਨਾ ਵਾਪਰੀ ਅੱਜ ਤੁਹਾਡੇ ਪਿੰਡ ਚੁੰਗ ਦੇ ਵਿੱਚ?
ਸਾਡੇ ਪਿੰਡ ਜੀ ਅਜੇ ਅਸੀਂ ਲੰਗਰ ਲਾਇਆ ਹੋਲੇ ਮਹੱਲੇ ਸੰਬੰਧ ਵਿੱਚ। ਸਾਡੇ ਪਿੰਡ ਦਾ ਮੁੰਡਾ ਵਿੰਦਰਪਾਲ ਸਿੰਘ ਵਿੱਕੀ ਸਨ of Baldev Singh ਸਾਡੇ ਨਾਲ ਹੀ ਸੇਵਾ ਕਰਨ ਡਿਆ। ਕੋਈ ਗੈਂਗਸਟਰ ਆਏ, ਸੜਕ ਤੇ ਖਲੋਤਾ ਸੀ, ਸਮਾਨ ਦੇਣ ਗਿਆ ਸੀ ਉਹ ਚਾਹ ਦਾ ਆਪਣੇ ਪਾਉਣ ਤੇ ਨਾਲ ਤੇ ਬ੍ਰੈਡ ਦੇਣ, ਤੇ ਉਦੋਂ ਗੈਂਗਸਟਰ ਆਏ, ਉਹਨਾਂ ਨੇ ਤੇ ਦੋ ਮੋਟਰਸਾਈਕਲ ਸੀ ਤੇ ਤਿੰਨ ਤਿੰਨ ਜਣੇ ਬੈਠੇ, ਦੋਵਾਂ ਕੋਲ ਪਿਸਟਲ ਸੀ ਮਗਰ। ਉਹਨਾਂ ਨੇ ਵੀਹ ਤੋਂ ਬਾਈ ਫਾਇਰ ਕੀਤੇ, ਪੰਜ ਫਾਇਰ ਸਿੱਧੇ ਵੱਜੇ ਆ, ਦੋ ਲੱਤਾਂ 'ਚ ਵੱਜੇ ਆ ਜੀ। ਉਹ ਮੌਕੇ ਤੇ ਮੌਤ ਹੋ ਗਈ ਆ। ਅਸੀਂ ਤੇ ਇਹੋ ਕਹਾਂਗੇ ਪ੍ਰਸ਼ਾਸਨ ਨੂੰ ਵੀ ਇਹੋ ਜਿਹੇ ਬੰਦੇ ਨੱਥ ਪਾਈ ਜਾਵੇ, ਜਿਹੜੇ ਗੈਂਗਸਟਰ ਉਹਨਾਂ ਨੇ ਗੋਲੀਆਂ ਮਾਰ ਕੇ ਉਹਨਾਂ ਦਾ ਐਨਕਾਊਂਟਰ ਕੀਤਾ ਜਾਵੇ। ਸਰਕਾਰ ਕੋਲ ਇਹੋ ਮੰਗ ਕਰਦੇ ਹਾਂ।
ਕੋਈ ਅਣਪਛਾਤੇ ਆਏ ਆ, ਚਾਰ ਪਰਸਨ ਆਏ ਨੇ ਦੋ ਮੋਟਰਸਾਈਕਲ ਤੇ, ਜਿਨ੍ਹਾਂ ਨੇ ਇੱਥੇ ਫਾਇਰਿੰਗ ਕੀਤੀ ਹੈ। ਗੁਰਵਿੰਦਰ ਸਿੰਘ ਹੈ ਜੋ ਚੁੱਪ ਪਿੰਡ ਦਾ ਵਾਸੀ ਹੈ, ਤੇ ਜੋ ਮੌਕੇ ਤੇ ਪਤਾ ਲੱਗਾ ਵੀ ਡੈਥ ਹੋ ਗਈ ਹੈ, ਜੋ ਉਹਨੂੰ ਬਾਬਾ ਸਾਹਿਬ ਭੇਜਿਆ ਗਿਆ।
ਜਿਹਦੀ ਡੈਥ ਹੋਈ ਸਰ, ਉਹਦਾ ਨਾਂ ਕੀ ਜੀ?
ਇਹ ਗੁਰਵਿੰਦਰ ਸਿੰਘ।
ਕੁਲਵਿੰਦਰ ਸਿੰਘ।
ਗੁਰਵਿੰਦਰ ਸਿੰਘ ਵਾਸੀ ਚੂਕ।
ਚੁੰਗ ਦੇ।
ਹਾਂਜੀ।
ਤੇ ਸਰ ਕੋਈ ਪਤਾ ਲੱਗਾ ਵੀ ਕਾਰਨਾਂ ਦਾ ਜੇ ਕਿ ਨਹੀਂ?
ਇਹ ਨਹੀਂ, ਅਜੇ ਕੁਝ ਕਲੀਅਰ ਨਹੀਂ ਕਰ ਰਹੇ, ਉਹਦੇ ਪਰਿਵਾਰ ਨਾਲ ਗੱਲਬਾਤ, ਜਦੋਂ ਵੀ ਗੱਲਬਾਤ ਹੋਊਗੀ ਤਾਂ ਸ਼ੇਅਰ ਕਰਾਂਗਾ ਤੁਹਾਨੂੰ।
ਸੋ ਦੇਖਦੇ ਹਾਂ ਕਿ ਜਿੱਥੇ ਆਪਣਾ ਐਸਐਚਓ ਸਾਹਿਬ ਸ਼ਮਸ਼ੇਰ ਸਿੰਘ ਜੀ ਤਫਤੀਸ਼ ਕਰ ਰਹੇ ਨੇ, ਤੇ ਇਹ ਆਪਾਂ ਦਿਖਾਉਣਾ ਚਾਹਾਂਗੇ ਕਿ ਇੱਥੇ ਜਿਹੜਾ ਲੜਕਾ ਖੜਾ ਸੀਗਾ ਵਿੱਕੀ ਨਾਂ ਦਾ, ਕੁਲਵਿੰਦਰ ਸਿੰਘ ਵਿੱਕੀ, ਉਹਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ, ਜਿੱਥੇ ਕਿ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਇੱਥੇ ਦੱਸਣ ਯੋਗ ਮੁਤਾਬਕ ਭਰੋਸੇਯੋਗ ਸੂਤਰਾਂ ਦੱਸਿਆ ਕਿ ਦੋ ਨੌ ਦੋ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ ਨੇ, ਅੰਨ੍ਹੇਵਾਹ ਫਾਇਰਿੰਗ ਕਰਦੇ ਹੋਏ ਕਾਫੀ ਜਿਹੜੇ ਫਾਇਰ ਕੀਤੇ ਨੇ ਉਹਨਾਂ ਨੇ, ਗੋਲੀਆਂ ਮਾਰ ਕੇ ਜਿਹੜਾ ਫਿਰ ਫਾਇਰ ਕਰਦੇ ਕਰਦੇ ਇੱਥੋਂ ਜਿਹੜਾ ਵਾ ਫਰਾਰ ਹੋ ਗਏ ਨੇ।